ਦਿਓ ਭਾਜੀ, ਗੁੱਡੀਆਂ ਨੂੰ ਫੜਾਓ। ਚੱਲ ਲਾਓ ਪ੍ਰਭੂ ਦਾ ਜੈਕਾਰਾ ਹੁਣ। ਸਤਿ ਸ੍ਰੀ ਅਕਾਲ। ਚਲੋ ਜਿੱਥੇ ਚਰਚ ਆਂਦੀ ਆ, ਲਓ।
ਹਾਲੇਲੂਇਆ।
ਉਧਰ ਵੇਖ ਲੈ ਜੈਕਾਰਾ ਸਿੰਘਾਂ ਦਾ ਕਿੱਡਾ ਆਇਆ ਤੇ ਉੱਚੀ ਲਾਓ ਜਰਾ, ਉੱਚੀ ਲਾ।
ਹਾਲੇਲੂਇਆ।
ਛੇ ਬੇਟੀਆਂ ਜੀ ਇਹਦੀਆਂ, ਇਹ ਇਹਦੀ ਵਾਈਫ ਆ, ਉਹਦੇ ਮਦਰ ਆ। ਉਹ ਬੰਦਾ ਮੇਰੇ ਖਿਆਲ ਮਸ਼ੀਨ ਤੇ ਗਿਆ। ਮਾਤਾ ਦੇ ਸ਼ਬਦ ਹੀ ਐਡੇ, ਮਤਲਬ ਮੈਂ ਆਹਨਾ ਵੀ ਸੁਲੱਖਣੇ ਆ ਵੀ ਉਹਨੇ ਮੂੰਹੋਂ ਕਿਤੇ ਰਾਤ ਕੰਬਲ ਮੰਗੇ ਤੇ ਸੁੱਖ ਭਾਜੀ ਕੰਬਲਾਂ ਦਾ ਵੀ ਢੇਰ ਲੈ ਆਇਆ ਇੱਥੇ। ਆਹ ਕੱਪੜੇ ਤੁਹਾਡੀਆਂ ਬੇਟੀਆਂ ਵਾਸਤੇ ਲੈ ਆਂਦੇ ਨੇ। ਉਹਨੇ ਸਿਲਾਈ ਕਰਨੀ, ਉਹਨੇ ਕਿਤੇ ਪੜ੍ਹਨਾ, ਦਿੱਲੀ ਪੜ੍ਹਨਾ, ਬੰਬੇ ਪੜ੍ਹਨਾ, ਤੁਸੀਂ ਸਾਨੂੰ ਦੱਸ ਦਿਓ। ਬੀਬੀ, ਹੋ ਗਿਆ ਕੰਮ ਤੇਰਾ ਸ਼ੁਰੂ? ਕੀ ਚਾਹੀਦਾ, ਵੀਲ ਚੇਅਰ ਤੈਨੂੰ? 7000 ਇਹਨੂੰ ਵੀਲ ਚੇਅਰ ਲਿਆ ਦੇ। ਤੂੰ ਵਧੀਆ ਹੀ ਲਿਆ ਦੇ ਯਾਰ, ਚੰਗੀ ਹੋਊਗੀ। ਆ ਜਾਊ ਤੇਰੀ ਵੀਲ ਚੇਅਰ। ਰੋ ਨਾ, ਇੱਧਰ ਮੂੰਹ ਤਾਂਹ ਕਰ। ਪੜ੍ਹਨਾ ਕਿੱਥੇ ਚਾਹੁੰਦੀ ਆ? ਚੱਲ ਦੱਸ ਮੇਰੀ ਧੀ ਬਣ ਕੇ, ਪੜ੍ਹਨਾ ਹੈਗਾ ਕਿ ਨਹੀਂ? ਮਨ ਕਰਦਾ ਅੱਗੋਂ? ਤੂੰ ਨਹੀਂ ਚਾਹੁੰਦੀ ਵੀ ਤੂੰ ਪੜ੍ਹੇ ਤੇ ਤੇਰੀਆਂ ਬਾਕੀ ਭੈਣਾਂ ਦੀ ਗਰੀਬੀ ਕੱਟੀ ਜਾਵੇ, ਇਹਨਾਂ ਨੂੰ ਵਧੀਆ ਪੜ੍ਹਾ ਲਿਖਾ ਲਵੇਂ, ਕੋਈ ਨੌਕਰੀ ਲੈ ਲੈ, ਕਿ ਪਿਓ ਵਾਂਗੂ ਦਿਹਾੜੀਆਂ ਲਾਉਣੀਆਂ, ਰੋਟੀਆਂ ਲਾਉਣੀਆਂ? ਤੇ ਪੜ੍ਹਨਾ ਵਾ ਕਿ ਨਹੀਂ? ਹੈਂ? ਚੱਲ ਜੇ ਤੇਰਾ ਪੜ੍ਹਨ ਦਾ ਮਨ ਹੋਇਆ, ਤੂੰ ਪ੍ਰਾਈਵੇਟ ਪੜ੍ਹਨਾ, ਤੂੰ ਸਰਕਾਰੀ ਪੜ੍ਹਨਾ ਵਾ, ਮੇਰਾ ਨੰਬਰ ਲਿਖ ਲਈਂ, ਤੇਰੀ ਪੜ੍ਹਾਈ ਦਾ ਖਰਚਾ ਵੀ ਅਸੀਂ ਕਰ ਦਾਂਗੇ ਜੇ ਤੂੰ ਪੜ੍ਹਨਾ ਚਾਹੁੰਦੀ ਆ ਤੇ। ਦੋਸਤੋ, ਪਿੰਡ ਗੱਗੜ ਦੇ ਵਿੱਚ ਆ, ਜਿੱਥੇ ਅੱਜ ਖਾਦ ਤੇ ਬੀਜ ਦੀ ਜਿਹੜੀ ਸੇਵਾ ਕਰਨੀ ਆ। ਔਰ ਉਸ ਤੋਂ ਪਹਿਲਾਂ ਇੱਕ ਮਾਤਾ ਜੀ ਦਾ ਮਕਾਨ ਵੇਖਿਆ ਸੀ, ਜਿੱਥੇ ਦੋਵੇਂ ਮਾਵਾਂ ਧੀਆਂ ਰਹਿੰਦੀਆਂ ਸੀ। ਉਹਦੇ ਨਾਲ ਨਾਲ ਇਸ ਘਰ ਦੇ ਵਿੱਚ ਆਏ ਸੀ, ਜਿੱਥੇ ਛੇ ਬੇਟੀਆਂ ਨੇ ਘਰ ਦੇ ਵਿੱਚ ਤੇ ਮਾਤਾ ਜੀ ਨੇ ਤੇ ਹਸਬੈਂਡ ਤੇ ਵਾਈਫ ਰਹਿੰਦੇ ਨੇ, ਮਤਲਬ ਨੌ ਜਣੇ ਇੱਥੇ ਘਰ ਦੇ ਵਿੱਚ ਰਹਿੰਦੇ ਸੀ ਔਰ ਕਮਰੇ ਬਿਲਕੁਲ ਖਸਤਾ ਹਾਲਤ ਦੇ ਵਿੱਚ ਸੀਗੇ। ਔਰ ਅਸੀਂ ਇਹਨਾਂ ਨੂੰ ਉਸ ਦਿਨ ਵਾਅਦਾ ਕੀਤਾ ਸੀਗਾ ਵੀ ਜਿੱਦਣ ਇੱਕ ਦੋ ਦਿਨਾਂ 'ਚ ਤੁਹਾਡੇ ਪਿੰਡ ਖਾਦ ਤੇ ਬੀਜ ਵੰਡਣ ਆਏ, ਤੁਹਾਨੂੰ 2 ਲੱਖ ਰੁਪਏ ਦੀ ਜਿਹੜੀ ਤੁਹਾਡੀ ਹੈਲਪ ਹੈ, ਜਿਹਦੇ ਨਾਲ ਤੁਹਾਡਾ ਹੋ ਸਕਦਾ ਹੈ, ਮਤਲਬ ਇਹ ਸਾਥ ਤੁਹਾਨੂੰ 2 ਲੱਖ ਰੁਪਏ ਦਾ ਅਸੀਂ ਦੇ ਕੇ ਜਾਵਾਂਗੇ। ਔਰ ਮੈਂ ਬੜੇ ਮਾਣ ਨਾਲ ਇਹ ਗੱਲ ਕਹਿ ਸਕਦਾ ਵੀ ਜਦੋਂ ਸਾਡੀ ਇਹ ਸੇਵਾ ਜਾਂ ਸਾਡਾ ਇਹ ਲੋਕਾਂ ਨੂੰ ਸਾਥ ਦਿੰਦਾ ਵੇਖ ਕੇ ਤੇ ਸਾਡੇ ਬਾਹਰ ਬੈਠੇ ਭਰਾ ਨੇ ਸਰਦਾਰ ਰਜਿੰਦਰ ਸਿੰਘ ਢੋਟ, ਜਿਨ੍ਹਾਂ ਦਾ ਪਿਛੋਕੜ ਚੱਕ 66 ਜੀਬੀ ਆ ਗੰਗਾ ਨਗਰ ਦੇ ਵਿੱਚ ਰਾਜਸਥਾਨ 'ਚ, ਉਹਨਾਂ ਨੇ ਆਪਣੀ ਟੀਮ ਜਿਹੜੀ ਸਾਰੀ ਭੇਜੀ ਆ। ਉਹ ਪਹਿਲਾਂ ਵੀ ਸਾਡੇ ਨਾਲ ਹਫ਼ਤਾ ਪਹਿਲਾਂ ਸੇਵਾ ਕਰਕੇ ਗਏ ਸੀ 7 ਲੱਖ ਰੁਪਏ ਦੀ। ਅੱਜ ਦਾ ਸਾਰਾ ਦਿਨ ਜਿਹੜਾ ਉਹ ਢੋਟ ਸਾਹਿਬ ਦੇ ਨਾਂ ਤੇ ਆ, ਢੋਟ ਸਾਹਿਬ ਦੇ ਲੇਖੇ ਆ। ਔਰ ਪ੍ਰਭੂ ਅੱਗੇ ਜਦੋਂ ਤੁਸੀਂ ਜਿਹਨੂੰ ਵੀ ਮੰਨਦੇ ਹੋ ਨਾ, ਚਾਹੇ ਤੁਸੀਂ ਵਾਹਿਗੁਰੂ ਨੂੰ ਮੰਨੋ, ਚਾਹੇ ਤੁਸੀਂ ਅੱਲਾ ਨੂੰ ਮੰਨੋ, ਚਾਹੇ ਪ੍ਰਮਾਤਮਾ ਨੂੰ ਮੰਨੋ ਤੇ ਚਾਹੇ ਪ੍ਰਭੂ ਆਪਣੇ ਯਿਸੂ ਮਸੀਹ ਨੂੰ ਮੰਨੋ, ਜਦੋਂ ਤੁਸੀਂ ਸੱਚੀ ਨਿਸ਼ਠਾ ਦੇ ਨਾਲ ਉਹਦੇ ਅੱਗੇ ਅਰਦਾਸ ਕਰਦੇ ਹੋ ਤੇ ਪ੍ਰਭੂ ਤੁਹਾਡੀ ਜਿਹੜੀ ਉਹ ਸੁਣਵਾਈ ਜ਼ਰੂਰ ਕਰਦਾ ਵਾ। ਮੈਂ ਤੇ ਇਹਨਾਂ ਚੀਜ਼ਾਂ 'ਚ ਕਦੀ ਕੋਈ ਬਹੁਤਾ ਫਰਕ ਨਹੀਂ ਸਮਝਿਆ ਵੀ ਆਂਦੇ ਈਸ਼ਵਰ, ਅੱਲਾ, ਵਾਹਿਗੁਰੂ, ਚਾਹੇ ਕਹੋ ਸ਼੍ਰੀ ਰਾਮ, ਸਭ ਕਾ ਮਾਲਿਕ ਏਕ ਹੈ, ਅਲੱਗ-ਅਲੱਗ ਹੈ ਨਾਮ। ਅਸੀਂ ਅੱਜ ਇਹਨਾਂ ਨੂੰ 2 ਲੱਖ ਰੁਪਈਆ ਦੇਣਾ ਸੀ। ਉਸ ਤੋਂ ਪਹਿਲਾਂ ਚੰਡੀਗੜ੍ਹ ਤੋਂ ਡਿਫੈਂਸ ਵਾਲੇ ਭਾਈ ਸਾਹਿਬ ਆਏ ਨੇ, ਉਹ ਵੀ ਇੱਥੇ ਜਿੱਥੇ ਲੋਕ ਲੋੜਵੰਦ ਨੇ ਉਹਨਾਂ ਨੂੰ ਪੈਸੇ ਦੀ ਸੇਵਾ ਕਰ ਰਹੇ ਆ। 20,000 ਰੁਪਈਆ ਉਹਨਾਂ ਸਾਡੇ ਆਉਣ ਤੋਂ ਪਹਿਲਾਂ ਇਹਨਾਂ ਨੂੰ ਦੇ ਦਿੱਤਾ। ਔਰ ਮੈਂ ਪਿੱਛੇ ਵੀ ਇੱਕ ਘਰ ਦੇ ਵਿੱਚ ਜਿੱਥੇ ਅਸੀਂ ਗਏ ਆ, ਲੱਖੂਵਾਲ ਸੀਗਾ ਜੀ ਉਹ, ਉੱਥੇ ਵੀ ਛੇ ਬੇਟੀਆਂ ਨੇ ਤੇ ਵਾਈਫ ਉਹਦੀ ਅੱਗੋਂ ਵੀ ਪ੍ਰੈਗਨੈਂਟ ਆ। ਪਰ ਮੈਨੂੰ ਇਸ ਚੀਜ਼ ਦਾ ਕਿਸੇ ਵੇਲੇ ਗੁੱਸਾ ਵੀ ਆਉਂਦਾ ਤੇ ਅਸੀਂ ਅਨਪੜ੍ਹਤਾ ਦੇ ਉੱਤੇ ਮਤਲਬ ਵੀ ਥੋੜ੍ਹਾ ਸਿੱਖਣ ਦੀ ਕੋਸ਼ਿਸ਼ ਆ। ਮੈਂ ਤੇ ਧੀਆਂ ਨੂੰ ਇਹ ਗੱਲ ਕਹੂੰਗਾ ਵੀ ਮਾਂ ਤੁਹਾਡੀ ਨੇ ਚਲੋ ਇਹ ਭਾਵੇਂ ਗਲਤੀ ਆ ਜਾਂ ਕੁਛ ਵੀ, ਧੀਆਂ ਰੱਬ ਰੂਪ ਨੇ, ਕੰਜਕਾਂ ਨੇ, ਜੀ ਪ੍ਰਮਾਤਮਾ ਦੇ ਆ, ਚਾਹੇ ਮੁੰਡਾ ਆ ਜੇ ਚਾਹੇ ਕੁੜੀ ਆ ਜੇ। ਇਸ ਦੌਰ ਚੋਂ ਬਾਹਰ ਨਿਕਲੋ। ਉੱਥੇ ਵੀ ਉਹ ਭੈਣ ਹੈ, ਉਹ ਫਿਰ ਪ੍ਰੈਗਨੈਂਟ ਹੈ ਔਰ ਕਹਿੰਦੀ ਮੈਂ ਬਾਬੇ ਕੋਲ ਦਵਾਈ ਖਾਧੀ ਆ, ਕਿਸੇ ਡਾਕਟਰ ਕੋਲ, ਵੀ ਮੁੰਡਾ ਹੋਣਾ ਵਾ। ਜੇ ਇਸ ਤਰ੍ਹਾਂ ਡਾਕਟਰਾਂ ਕੋਲ ਹੱਲ ਹੋਣ ਨਾ ਮੁੰਡੇ ਦੇਣ ਵਾਲੇ, ਤੇ ਫਿਰ ਧੀ ਮੇਰਾ ਖਿਆਲ ਆ ਵੀ ਇਹੋ ਜਿਹੀ ਸੋਚ ਵਾਲਾ ਕੋਈ ਜੰਮਣ ਹੀ ਨਾ ਦੇਵੇ। ਮਤਲਬ ਇਹ ਇੰਨੀ ਕਮੀ ਹੈ, ਇੰਨੀ ਜਾਗਰੂਕਤਾ ਦੀ ਕਮੀ ਹੈ ਵੀ ਆਪਾਂ ਬੱਚੀਆਂ ਨੇ, ਬੱਚੀਆਂ ਪੜ੍ਹਾਉਣੀਆਂ ਔਖੀਆਂ ਨੇ। ਇਸ ਤੋਂ ਪਹਿਲਾਂ ਜਰਜਰ ਹਾਲਤ ਦੇ ਵਿੱਚ ਇਹ ਰਹਿੰਦੇ ਸੀਗੇ ਤੇ ਮੈਂ ਉਸ ਦਿਨ ਵੀ ਕਿਹਾ ਸੀ, ਨਰਕ ਸਵਰਗ ਇੱਥੇ ਹੀ ਆ ਨਾ। ਨਰਕ ਤੇ ਆਪਾਂ ਆਪ ਸਹੇੜ ਲੈਂਦੇ ਆ, ਜਦੋਂ ਬੱਚਿਆਂ ਨੂੰ ਰੋਟੀ ਪਾਣੀ ਨਹੀਂ ਹੈਗੀ, ਬੱਚਿਆਂ ਕੋਲ ਜਾਣ ਲਈ ਬਾਥਰੂਮ ਨਹੀਂ ਹੈਗਾ, ਬੱਚਿਆਂ ਕੋਲ ਕੱਪੜੇ ਨਹੀਂ ਹੈਗੇ, ਬੱਚਿਆਂ ਕੋਲ ਕਮਰੇ ਨਹੀਂ ਹੈਗੇ। ਤੇ ਫੇਰ ਮੈਂ ਤੇ ਇਹਨਾਂ ਬੇਟੀਆਂ ਤੋਂ ਇਹ ਆਸ ਕਰਦਾ, ਸਭ ਤੋਂ ਵੱਡੀ ਕਿਹੜੀ ਕਲਾਸ 'ਚ ਆ? ਹੈਂ? ਕਰ ਲਈ ਆ?
ਹਾਂਜੀ।
ਕੀ ਅੱਗੋਂ ਪੜ੍ਹਨਾ ਕੁਛ?
ਹਾਂਜੀ।
ਪੈਸੇ ਨਹੀਂ ਹੈਗੇ ਕਿ ਪੜ੍ਹਨਾ ਨਹੀਂਗਾ?
ਪੈਸੇ ਨਹੀਂ ਹੈਗੇ।
ਕਿੱਥੇ ਪੜ੍ਹਨਾ ਚਾਹੁੰਦੀ ਮੇਰੀ ਧੀ? ਦੱਸ।
ਦੱਸ ਪੁੱਤ, ਖੁੱਲ੍ਹ ਕੇ ਦੱਸ ਜੋ ਦਿਲ 'ਚ।
ਕਿੱਥੇ ਪੜ੍ਹਨਾ ਚਾਹੁੰਦੀ? ਇੱਧਰ ਆ, ਰੋ ਨਾ, ਇੱਧਰ ਮੂੰਹ ਤਾਂਹ ਕਰ। ਪੜ੍ਹਨਾ ਕਿੱਥੇ ਚਾਹੁੰਦੀ ਆ? ਜਾਂ ਦੱਸ ਮੇਰੀ ਧੀ ਬਣ ਕੇ, ਪੜ੍ਹਨਾ ਹੈਗਾ ਕਿ ਨਹੀਂ? ਮਨ ਕਰਦਾ ਅੱਗੋਂ? ਤੂੰ ਨਹੀਂ ਚਾਹੁੰਦੀ ਵੀ ਤੂੰ ਪੜ੍ਹੇ ਤੇ ਤੇਰੀਆਂ ਬਾਕੀ ਭੈਣਾਂ ਦੀ ਗਰੀਬੀ ਕੱਟੀ ਜਾਵੇ, ਇਹਨਾਂ ਨੂੰ ਵਧੀਆ ਪੜ੍ਹਾ ਲਿਖਾ ਲਵੇਂ, ਕੋਈ ਨੌਕਰੀ ਲੈ ਲੇ, ਕਿ ਪਿਓ ਵਾਂਗੂ ਦਿਹਾੜੀਆਂ ਲਾਉਣੀਆਂ, ਰੋਟੀਆਂ ਲਾਉਣੀਆਂ ਤੇ ਆਪਾਂ ਨਿਆਣੇ ਹੀ ਮਤਲਬ ਕਰੀ ਜਾਣੇ ਇਹੋ ਜਿਹੇ? ਪੜ੍ਹਨਾ ਵਾ ਕਿ ਨਹੀਂ? ਹੈਂ? ਕਿੱਥੇ ਪੜ੍ਹਨਾ ਚਾਹੁੰਦੀ ਆ? ਦੱਸਣਾ ਨਹੀਂਗਾ? ਚੱਲ ਜੇ ਤੇਰਾ ਪੜ੍ਹਨ ਦਾ ਮਨ ਹੋਇਆ, ਤੂੰ ਪ੍ਰਾਈਵੇਟ ਪੜ੍ਹਨਾ, ਤੂੰ ਸਰਕਾਰੀ ਪੜ੍ਹਨਾ ਵਾ, ਮੇਰਾ ਨੰਬਰ ਲਿਖ ਲਈਂ, ਮੇਰਾ ਲਿਖ ਲਾ, ਸੁੱਖ ਭਾਈ ਦਾ ਲਿਖ ਲਾ, ਟਿੱਕਾ ਜੀ ਦਾ ਲਿਖ ਲਾ, ਤੇਰੀ ਪੜ੍ਹਾਈ ਦਾ ਖਰਚਾ ਵੀ ਅਸੀਂ ਕਰ ਦਾਂਗੇ ਜੇ ਤੂੰ ਪੜ੍ਹਨਾ ਚਾਹੁੰਦੀ ਆ ਤੇ। ਤੇ ਮੇਰੀ ਭੈਣੇ, ਮੇਰੀ ਤੇ ਤੈਨੂੰ ਬੇਨਤੀ ਆ, ਹੁਣ ਨਾ ਤੈਨੂੰ ਹੱਥ ਜੋੜ ਕੇ ਬੇਨਤੀ ਵੀ ਜਿੱਥੇ ਧੀਆਂ ਵਿਆਹਵੇਂਗੀ, ਉਹਨਾਂ ਨੂੰ ਕਹੀਂ ਵੀ ਆਪਣੇ ਹੱਕਾਂ ਲਈ ਲੜੋ। ਇਹ ਨਹੀਂ ਵੀ ਕੁੜੀ ਆ ਜੇ, ਮੁੰਡਾ ਆ ਜੇ, ਵੀ ਰੱਬ ਦਾ ਸ਼ੁਕਰ ਮਨਾਓ। ਇਹ ਨਹੀਂ ਵੀ ਸੱਸਾਂ ਦੇ ਆਖੇ ਜਾਂ ਮਤਲਬ ਘਰ ਵਾਲੇ ਦੇ ਆਖੇ ਆਪਾਂ ਬੱਚੇ ਹੀ ਕਰੀ ਜਾਣੇ, ਵੀ ਅੱਗੋਂ ਆਪਣੇ ਹਾਲਾਤ ਤੇ ਵੇਖ ਲਈਏ। ਜਿੱਥੇ ਤੂੰ ਪੜ੍ਹਨਾ ਚਾਹੇਂਗੀ, ਮੈਂ ਤੇਰੇ ਪੜ੍ਹਾਉਣ ਦਾ ਇੰਤਜ਼ਾਮ ਵੀ ਕਰ ਦੂੰਗਾ, ਕੋਈ ਗੱਲ ਨਹੀਂ, ਮੈਨੂੰ ਬੇਝਿਜਕ ਦੱਸ ਦੀਂ। ਹੁਣ ਰੋਣਾ ਨਹੀਂ, ਇੰਨਾ ਤੈਨੂੰ ਥੱਬਾ ਫੜਾਇਆ ਪੈਸਿਆਂ ਦਾ, ਅਜੇ ਵੀ ਰੋਈ ਜਾਂਦੀ ਆ? ਹੱਸ ਤਾਂਹ ਨੂੰ ਮੂੰਹ ਕਰਕੇ। ਹੈਂ? ਤੇ ਸ਼ੁਕਰ ਕਰਨਾ ਪਰ ਆਵੇ ਜਿਹੜੇ ਆਏ, ਇਹਨਾਂ ਦਾ ਧੰਨਵਾਦ ਕਰ। ਕਿੱਥੋਂ ਆਏ ਤੇਰੇ ਕੋਲ? ਗੰਗਾ ਨਗਰ ਤੋਂ, ਅਮਰੀਕਾ ਤੋਂ ਪੈਸੇ ਭੇਜੇ ਤੈਨੂੰ ਇਹਨਾਂ। ਪੜ੍ਹੇਂਗੀ ਨਾ?
ਹਾਂਜੀ।
ਕੀ ਪੜ੍ਹਨਾ ਚਾਹੁੰਦੀ ਆ?
ਚਲੋ ਸੋਚ
ਪਲੱਸ 2 ਤੂੰ ਕਰ ਲਈ ਆ, ਕਦੋਂ ਦੀ ਕੀਤੀ ਆ?
ਥੋੜ੍ਹਾ ਸਾਲ ਹੋ ਗਏ।
ਹੈਂ?
ਥੋੜ੍ਹਾ ਕੁ ਸਾਲ ਹੋ ਗਿਆ।
ਤੇ ਕਿੱਥੇ ਐਡਮਿਸ਼ਨ ਲੈਣੀ ਹੁਣ ਤੂੰ?
ਜਿੱਥੇ ਘਰ ਦੇ ਕਹਿਣਗੇ।
ਘਰ ਦੇ ਤੇਰੇ ਤੇ ਫਿਰ ਘਰ ਦੇ ਤੇਰੇ ਤੋਂ ਸਾਰਾ ਜ਼ੋਰ ਹੀ ਨਿਆਣਿਆਂ ਤੇ ਲੱਗਾ ਰਿਹਾ ਵਾ। ਤੂੰ ਪੜ੍ਹਨਾ, ਤੂੰ ਆਪ ਦੱਸ, ਇੰਨੀ ਪਲੱਸ 2 ਤੁਸੀਂ ਪੜ੍ਹੇ ਜੇ ਜੀ? ਤੇ ਉਹ ਤੈਨੂੰ ਕੀ ਸਲਾਹ ਦੇਣਗੇ ਜਿਹੜੇ ਪੜ੍ਹੇ ਹੀ ਨਹੀਂ ਗੇ?
ਦੱਸ, ਜੋ ਤੇਰਾ ਦਿਲ ਕਰਦਾ ਉਹ ਦੱਸ।
ਕੀ ਸਿਲਾਈ ਕਢਾਈ ਕਰਨੀ, ITI ਕਰਨੀ, ਕੰਪਿਊਟਰ ਕਰਨਾ, ਕੀ ਕਰਨਾ ਚਾਹੁੰਦੀ ਆ?
ਪਲੱਸ 2 ਦੇ ਬਾਅਦ ਇੰਟਰਸਟ ਕਿੱਥੇ ਆ?
ਚੱਲ ਦੱਸ ਦੇਂਗੀ ਮੇਰੀ ਧੀ ਬਣ ਕੇ ਫੋਨ ਦੇ ਉੱਤੇ? ਜਿੱਥੇ ਪੜ੍ਹਨਾ ਚਾਹੇਂਗੀ ਤੈਨੂੰ ਪੜ੍ਹਾ ਦਾਂਗੇ। ਚਲੋ ਖੁਸ਼ ਰਹੋ ਤੁਸੀਂ, ਆਪਦਾ ਘਰ ਪਾਓ, ਪ੍ਰਮਾਤਮਾ ਤੈਨੂੰ ਇੰਨੀ ਕਾਬਲ ਕਰੇ ਵੀ ਤੂੰ ਆਪਣੀਆਂ ਬਾਕੀ ਭੈਣਾਂ ਦਾ ਖਿਆਲ ਰੱਖੇਂ। ਇਸ ਤਰ੍ਹਾਂ ਮਤਲਬ ਆਪਾਂ ਇਹ ਰੁਲਣ ਵਾਲਾ ਹਿਸਾਬ ਹੁੰਦਾ ਵਾ, ਜਿੰਨਾ ਚਿਰ ਘਰ ਦੇ ਵਿੱਚ ਕੋਈ ਕਮਰੇ ਨਾ ਹੋਣ, ਘਰ ਦੇ ਵਿੱਚ ਰਹਿਣ ਨੂੰ ਥਾਂ ਨਾ ਹੋਵੇ, ਰੋਟੀ ਨਾ ਹੋਵੇ। ਪੈਸੇ ਤੁਹਾਨੂੰ 2.25 ਲੱਖ ਰੁਪਈਆ ਆ ਗਿਆ ਵਾ, ਇਹਨਾਂ ਦੇ ਵਿੱਚ ਤੁਹਾਡੇ ਦੋ ਜਿਹੜੇ ਉਹ ਕਮਰੇ ਪੈ ਜਾਣੇ ਆ। ਇਹਨਾਂ ਨੂੰ ਸਾਂਭ ਲਿਓ, ਕਿ ਇਹਦੀ ਦੁਰਵਰਤੋਂ ਨਾ ਕਰਿਓ ਵੀ ਜਾਂ ਕਿਸੇ ਰਿਸ਼ਤੇਦਾਰਾਂ ਨੂੰ। ਹੁਣ ਤੁਹਾਨੂੰ ਤੁਹਾਡੇ ਰਿਸ਼ਤੇਦਾਰ ਵੀ ਚੰਬੜ ਜਾਣੇ ਆ ਵੀ ਪਤਾ ਨਹੀਂ ਕਿੰਨੇ ਕੁ ਪੈਸੇ ਆ ਗਏ, ਕਿਸੇ ਨੂੰ 5000 ਮਦਦ ਕਰ ਦਿਓ, ਕਿਸੇ ਨੂੰ 10,000 ਕਰ ਦਿਓ। ਪਰ ਇਹ ਆਪਣੀਆਂ ਬੱਚੀਆਂ ਦਾ ਸੋਚ ਕੇ ਵੀ ਇਹ 'ਚੋਂ ਚਵਾਨੀ ਨਾ ਦਿਓ, ਤੁਹਾਨੂੰ ਦੇਣ ਵਾਲੇ ਨੇ ਵੀ ਬੜੀ ਨੀਤ ਨਾਲ।
ਦਸਵੰਧ ਕੱਢ ਕੇ ਭੇਜੇ ਜੇ। ਇਸ ਪੈਸੇ ਦੀ ਦੁਰਵਰਤੋਂ ਆ ਵੀ ਇਹ ਜੇ ਤੁਸੀਂ ਇਹਦੀ ਕਿਤੇ ਦੁਰਵਰਤੋਂ ਜਾਂ ਕਿਸੇ ਨੂੰ ਦਓਗੇ, ਪਰ ਤੁਹਾਡੇ ਤੋਂ ਵੱਡਾ ਲੋੜਵੰਦ ਨਹੀਂ ਹੈਗਾ ਕੋਈ। ਮੈਂ ਸਮਝਾਂ ਵੀ ਹੋਰ ਕੋਈ ਲੋੜਵੰਦ ਆਊਗਾ ਤੇ ਉਹਨੂੰ ਦੇ ਦੋਗੇ। ਇਹਨਾਂ ਨੂੰ ਜੇ ਤੁਸੀਂ ਖਰਾਬ ਕੀਤਾ ਤੇ ਸਮਝੋ ਤੁਸੀਂ ਪਰਮੇਸ਼ਰ ਦੀ ਗੋਲਕ ਚੋਂ ਪੈਸੇ ਕੱਢ ਕੇ ਖਰਾਬ ਕੀਤੇ ਆ। ਇਹ ਦਿਮਾਗ ਆਪਣੇ ਵਿੱਚ ਰੱਖਿਓ। ਹੁਣ ਤੂੰ ਪਲੱਸ 2 ਕੀਤੀ ਆ, ਇਹਨਾਂ ਪੈਸਿਆਂ ਦਾ ਹਿਸਾਬ ਰੱਖ ਲੇਂਗੀ?
ਹਾਂਜੀ।
ਹੈਂ?
ਹਾਂਜੀ।
ਘਰ ਪਾ ਲੇਂਗੀ?
ਹਾਂਜੀ।
ਫੋਨ ਚਲਾਉਣੀ ਆ? ਘਰ 'ਚ ਕੋਈ ਚਲਾਉਂਦਾ ਵਾ? ਮੈਨੂੰ ਵੀਡੀਓ ਪਾ ਦੇਂਗੀ WhatsApp ਤੇ?
ਹਾਂਜੀ।
ਪ੍ਰੋਮਿਸ ਆ ਫਿਰ?
ਹਾਂਜੀ।
ਹੈਂ?
ਹਾਂਜੀ।
ਚਲੋ, ਧੰਨਵਾਦ।
ਇੱਥੇ ਰਾਤ ਮੈਂ 7 ਵਜੇ ਮਾਤਾ ਦੇ ਕੋਲ ਆਇਆ।
ਹਾਂ।
ਤੇ ਇਹ ਕਹਿੰਦੀ ਵੀ ਮੇਰੀ ਇੱਕ ਬੇਨਤੀ ਆ, ਮੈਨੂੰ ਕੰਬਲ ਦੇ ਦਿਓ, ਮੈਂ ਸਿਆਲ ਆਉਣ ਡਿਆ। ਤੇ ਉਹਦੀ ਮਾਲਕ ਨੇ ਫਰਿਆਦ ਪੂਰੀ ਕਰ ਲਈ, ਵੇਖ ਲਓ ਸੱਤ ਕੰਬਲ ਆ ਗਏ ਜੀ ਇਹਦੇ ਕੋਲ।
ਜੋ ਮਾਤਾ ਦੇ ਸ਼ਬਦ ਹੀ ਐਡੇ, ਮਤਲਬ ਮੈਂ ਨਾ ਵੀ ਸੁਲੱਖਣੇ ਆ ਵੀ ਉਹਨੇ ਮੂੰਹੋਂ ਕਿਤੇ ਰਾਤ ਕੰਬਲ ਮੰਗੇ ਤੇ ਸੁੱਖ ਭਾਜੀ ਕੰਬਲਾਂ ਦਾ ਵੀ ਢੇਰ ਲੈ ਆਇਆ ਇੱਥੇ। ਇਹ ਪ੍ਰਭੂ ਆਪਣੇ ਮਤਲਬ ਕਰਮਾਂ ਦਾ ਹੀ ਦਿੰਦਾ ਜੋ ਤੁਹਾਨੂੰ ਹੈਗਾ ਵਾ। ਚਲੋ ਜਿੰਨਾ ਕਸ਼ਟ ਸੀ ਤੁਹਾਡਾ ਕੱਟਿਆ ਗਿਆ, ਤੁਹਾਡਾ ਘਰ ਤੇ ਬਣੇ। ਠੀਕ ਹੈ ਭੈਣ ਜੀ, ਇਹਨਾਂ ਦਾ ਧੰਨਵਾਦ ਕਰ ਦਿਓ ਜਿਹੜੇ ਤੁਹਾਨੂੰ ਦੇਣ ਆਏ, ਅਸੀਂ ਤੇ ਸਿਰਫ ਡਾਕੀਏ ਹੀ ਜੇ।
ਹਾਂਜੀ, ਸਾਰਿਆਂ ਦਾ ਧੰਨਵਾਦ ਤੁਹਾਡਾ ਵੀ।
ਆਹ ਕੱਪੜੇ ਤੁਹਾਡੀਆਂ ਬੇਟੀਆਂ ਵਾਸਤੇ ਲੈ ਆਂਦੇ ਨੇ। ਤੂੰ ਉਹਨੇ ਸਿਲਾਈ ਕਰਨੀ, ਉਹਨੇ ਕਿਤੇ ਪੜ੍ਹਨਾ, ਦਿੱਲੀ ਪੜ੍ਹਨਾ, ਬੰਬੇ ਪੜ੍ਹਨਾ, ਤੁਸੀਂ ਸਾਨੂੰ ਦੱਸ ਦਿਓ। ਤੇ ਜੇ ਤੂੰ ਆਪਣੇ ਵਾਂਗੂ ਨਿਕਲਣ ਨਹੀਂ ਨਾ ਦਿੱਤਾ ਤੇ ਆਪਾਂ ਵਿਆਹ ਕੇ ਕਹਿਣਾ ਨਿਆਣੇ ਕਰੀ ਜਾਓ, ਰੋਟੀਆਂ ਲਾਈ ਜਾਓ, ਤੇ ਉਹ 'ਚ ਫਿਰ ਤੇਰਾ ਆਪਣੀਆਂ ਧੀਆਂ ਦਾ ਭਵਿੱਖ ਤੂੰ ਖਰਾਬ ਕਰਦੀ। ਬੀਬੀ, ਹੋ ਗਿਆ ਕੰਮ ਤੇਰਾ ਸ਼ੁਰੂ? ਤੇਰੇ ਆ ਜਾਣਾ ਮਿਸਤਰੀ। ਕੀ ਚਾਹੀਦਾ? ਵੀਲ ਚੇਅਰ ਤੈਨੂੰ ਨਵੀਂ ਚਾਹੀਦੀ ਆ? ਆ ਲੈ ਗਗਨ, 7000 ਇਹਨੂੰ ਵੀਲ ਚੇਅਰ ਲਿਆ ਦੇ। 3000, 3500 ਦੀ ਹੋਣੀ ਵੈਸੇ ਤੇ।
ਬਾਕੀ ਇਹਨਾਂ ਨੂੰ ਮੈਂ ਪੈਸੇ ਦੇ ਦੂੰਗਾ।
ਹਾਂ, ਦੇ ਦੋ। ਤੂੰ ਵਧੀਆ ਹੀ ਲਿਆ ਦੇਈਂ ਯਾਰ, ਚੰਗੀ ਹੋਈ। ਹਾਂ, ਆ ਜਾਊ ਤੇਰੀ ਵੀਲ ਚੇਅਰ।
ਦੋ ਕੰਬਲ ਦਾ ਆਉਣਾ।
ਕੱਲ੍ਹ ਅਸੀਂ ਦਿੱਤਾ ਸੀ 2 ਲੱਖ ਰੁਪਈਆ ਔਰ ਉਹਦੇ ਵਿੱਚੋਂ ਜਿਹੜੀ ਜਰਮਨੀ ਦੀ ਸੰਗਤ ਹੈ, ਉਹਨੇ 2,07,000 ਰੁਪਈਆ ਭੇਜਿਆ ਸੀਗਾ। ਉਹ ਸੱਤ ਪਿਆ ਵਾ ਤੇ ਉਹਨੂੰ ਵੀਲ ਚੇਅਰ ਭਾਵੇਂ ਦੋ ਲਿਆ ਦੇ ਜਾਂ ਵਧੀਆ ਵਾਲੀ ਵੀਲ ਚੇਅਰ ਲਿਆ ਦਿਓ ਇੱਕ। ਚਲੋ ਐਵੇਂ ਸੂਰਜ ਨੂੰ ਦੀਵਾ ਵਿਖਾਉਣ ਵਾਲੀ ਗੱਲ, ਤੁਸੀਂ ਫੌਜੀ ਆਦਮੀ ਹੋ, ਵੈਸੇ ਹੀ ਦੇਸ਼ ਦੀ ਸੇਵਾ ਤੁਸੀਂ ਕੀਤੀ ਆ। ਤਾਂ ਮੇਰਾ ਆਪਣਾ ਤਰੀਕਾ ਹੈ ਜੀ ਕੰਮ ਕਰਨ ਦਾ, ਮੇਰੀ ਇੱਕ ਸਲਾਹ ਹੈ ਕਿ ਅਸੀਂ ਕੋਸ਼ਿਸ਼ ਕਰਦੇ ਆ ਵੀ ਇੱਕ ਦਾ ਪੂਰਾ ਸਰ ਜਾਵੇ, ਕਿਉਂਕਿ ਜਿਹਨੂੰ ਵੀ ਅਸੀਂ 5-10 ਹਜ਼ਾਰ ਦੇਵਾਂਗੇ ਨਾ, ਨਾ ਤੇ ਉਹਨੂੰ ਕਿਸੇ ਨੇ ਉਧਾਰੇ ਪੈਸੇ ਦੇਣੇ ਨੇ ਭਾਜੀ, ਉਹ ਵੀ ਉਹਦੇ ਖੁਰਦ ਬੁਰਦ ਹੋ ਜਾਂਦੇ ਨੇ। ਸੋ ਮੇਰੇ ਕਹਿਣ ਦਾ ਭਾਵ ਆ ਵੀ ਮੈਂ ਤਾਂ ਹੁਣ ਬਾਹਰ ਵਾਲਿਆਂ ਨੂੰ ਵੀ ਅਪੀਲ ਕਰਨ ਲੱਗਾ ਵੀ ਯਾਰ ਇਸ ਤਰੀਕੇ 5-5, 10-10 ਹਜ਼ਾਰ ਇੱਕ ਟੱਬਰ ਫੜ ਲਿਆ ਕਰੋ ਕਮ ਸੇ ਕਮ। ਕੱਲਾ ਹੜ੍ਹਾਂ ਕਰਕੇ ਨਹੀਂ, ਕਿਸੇ ਬੱਚੇ ਕੋਲ ਰੁਜ਼ਗਾਰ ਨਹੀਂ ਹੈਗਾ, ਉਹ ਮਾੜੇ ਕੰਮ ਕਰਦਾ, ਉਹ ਨਸ਼ੇ 'ਚ ਜਾਂਦਾ, ਇੱਕ ਟੱਬਰ ਹੀ ਫੜ ਲਿਆ ਕਰੋ ਜਿਹਦੀ 2-3 ਲੱਖ ਨਾਲ ਉਹਦਾ ਰੁਜ਼ਗਾਰ ਵੀ ਚੱਲ ਜਾਵੇ, ਉਹ ਰੋਜੀ ਰੋਟੀ ਵੀ ਕਮਾਉਣ ਵਾਲਾ ਹੋ ਜਾਏ, ਫੇਰ ਹੀ ਇਹ ਜਿਹੜੀ ਇੱਕ ਦੂਜੇ ਦੀ ਬਾਂਹ ਜਿਹੜੀ ਉਹ ਫੜੀ ਜਾ ਸਕਦੀ।